ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਮਾਮਲੇ ਤੇ ਜੋ ਸਾਡੀ ਸਿੱਖ ਕੌਮ ਦੀ ਭਾਵਨਾਵਾਂ ਨਾਲ ਸਿੱਧਾ ਸੰਬੰਧ ਰੱਖਦਾ ਹੈ। ਹਰਿਮੰਦਰ ਸਾਹਿਬ, ਜਿਸ ਨੂੰ ਅਸੀਂ ਪਿਆਰ ਨਾਲ darbar sahib ਆਖਦੇ ਹਾਂ, ਇਹ ਸਿੱਖ ਧਰਮ ਦਾ ਸਭ ਤੋਂ ਪਵਿੱਤਰ ਤੀਰਥ ਸਥਾਨ ਹੈ। ਸਾਡੀ ਰੂਹਾਨੀ ਕਸ਼ਤੀ ਦਾ ਪਥ ਹੈ। ਇੱਥੇ ਹਰ ਰੋਜ਼ ਲੱਖਾਂ ਸੰਗਤਾਂ ਮੱਥਾ ਟੇਕਣ ਆਉਂਦੀਆਂ ਹਨ, ਰਾਹਤ ਲੈਣ ਆਉਂਦੀਆਂ ਹਨ ਤੇ ਆਪਣੇ ਮਨ ਨੂੰ ਸ਼ਾਂਤੀ ਦੇਣ ਆਉਂਦੀਆਂ ਹਨ। ਪਰ ਅਫਸੋਸ ਦੀ ਗੱਲ ਇਹ ਹੈ ਕਿ ਆਖਰੀ ਸਮੇਂ 'ਚ ਕਈ ਬਾਲੀਵੁੱਡ ਤੇ ਪੋਲੀਵੁੱਡ ਦੇ ਸਿਤਾਰੇ ਇੱਥੇ ਆ ਕੇ ਆਪਣੀਆਂ ਫਿਲਮਾਂ ਦਾ ਪ੍ਰਚਾਰ ਕਰ ਰਹੇ ਹਨ, ਉਹ ਵੀ ਥੀਮ ਵਾਲੀਆਂ ਫੋਟੋਆਂ, ਵੀਡੀਓਜ਼ ਤੇ ਕਈ ਵਾਰ ਥੋੜ੍ਹੀ ਜਿਹੀ ਦਿਖਾਵਟੀ ਭਾਵਨਾ ਨਾਲ। ਸਵਾਲ ਇਹ ਨਹੀਂ ਕਿ ਉਹ ਮੱਥਾ ਟੇਕਣ ਆਏ, ਸਵਾਲ ਇਹ ਹੈ ਕਿ ਉਹਨਾਂ ਨੇ darbar sahib ਦੀ ਪਵਿੱਤਰਤਾ ਨੂੰ ਇੱਕ ਮੰਚ ਬਣਾਇਆ ਆਪਣੇ ਵਿਅਕਤੀਗਤ ਫਾਇਦੇ ਲਈ। ਕੀ ਸਾਨੂੰ ਇਹ ਗੱਲ ਗਵਾਰਾ ਹੋਣੀ ਚਾਹੀਦੀ ਹੈ? ਇਹ ਥਾਂ ਪ੍ਰਚਾਰ ਲਈ ਨਹੀਂ, ਪ੍ਰਾਰਥਨਾ ਲਈ ਹੈ। ਇਹ ਥਾਂ ਫੋਟੋ ਸ਼ੂਟ ਲਈ ਨਹੀਂ ਹੈ, ਭਾਵਨਾ ਲਈ ਹੈ। ਗੁਰੂ ਰਾਮਦਾਸ ਸਾਹਿਬ ਜੀ ਨੇ ਇਹ ਸਿਰਫ ਇੱਕ ਢਾਂਚਾ ਨਹੀਂ ਬਣਾਇਆ ਸੀ, ਇਹ ਇੱਕ ਰੂਹਾਨੀ ਅਨੁਭਵ ਦੀ ਥਾਂ ਹੈ, ਜਿੱਥੇ ਇਨਸਾਨੀਅਤ, ਨਿਮਰਤਾ ਤੇ ਇਕਸਾਰਤਾ ਦੀ ਸਿੱਖਿਆ ਮਿਲਦੀ ਹੈ। ਜੇਕਰ ਕੋਈ ਸਿਤਾਰਾ ਮੱਥਾ ਟੇਕਣ ਆਉਂਦਾ ਹੈ ਤਾਂ ਵਧੀਆ ਗੱਲ ਹੈ, ਪਰ ਮੀਡੀਆ ਨਾਲ, ਕੈਮਰਿਆਂ ਨਾਲ ਤੇ ਪ੍ਰਚਾਰ ਨਾਲ ਨਹੀਂ, ਸਗੋਂ ਨਿਮਰਤਾ ਤੇ ਸ਼ਰਧਾ ਨਾਲ। darbar sahib ਦੀ ਬੇਅਦਬੀ ਸਾਨੂੰ ਮਨਜ਼ੂਰ ਨਹੀਂ। ਅਸੀਂ ਸਿੱਖ ਹੋਣ ਦੇ ਨਾਤੇ ਆਪਣੀ ਪਵਿੱਤਰ ਥਾਂ ਦੀ ਇੱਜ਼ਤ ਕਰਨਾ ਸਿੱਖੀਏ। ਜੋ ਵੀ ਆਉਣ, ਆਉਣ ਪਿਆਰ ਨਾਲ, ਆਉਣ ਸੱਚੇ ਮਨ ਨਾਲ, ਪਰ ਕਿਰਪਾ ਕਰਕੇ ਇਹਨਾਂ ਥਾਵਾਂ ਨੂੰ ਆਪਣੀ ਪ੍ਰਚਾਰ ਦੀ ਜਗ੍ਹਾ ਨਾ ਬਣਾਓ। ਆਓ ਅਸੀਂ ਇੱਕ ਵਾਰ ਫੇਰ ਆਪਣੇ ਆਪ ਨੂੰ ਯਾਦ ਕਰਾਈਏ ਕਿ darbar sahib ਕਿਉਂ ਅਸੀਂ ਸਿਰ ਤੇ ਰੱਖਦੇ ਹਾਂ। ਇਹ ਗੱਲ ਸਿਰਫ ਸਿੱਖਾਂ ਲਈ ਨਹੀਂ ਹੈ, ਸਾਰੀਆਂ ਕੌਮਾਂ ਲਈ ਹੈ। ਆਸਥਾ ਦੀ ਇੱਜ਼ਤ ਕਰਨਾ ਸਾਡਾ ਧਰਮ ਵੀ ਹੈ, ਫਰਜ਼ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।